ਜਦੋਂ ਕੰਧ ਕਢਾਓ ਜਾਂ ਇੱਥੇ ਜਿੰਦਾ ਲਾ ਕੇ।
ਮੁੱਦਾ ਨਹੀਂ ਹੈਗਾ ਵੀ ਘਰ ਉਜਾੜਨ, ਪਰ ਇਹਨਾਂ ਨੂੰ ਕਿਹਾ ਸੀ ਮੈਂ ਅੱਜ ਵੀ ਲੈ-
ਸਾਡੇ ਬਰੀ ਤੇ ਪੰਜਾਬ ਪੁਲਿਸ ਸਾਡੇ ਚਪੇੜੇ
ਸਾਹਿਬ ਨੂੰ ਕਿਹਾ ਜੀ ਮੈਂ ਤਾਲਾ ਮਾਰੋ, ਸਾਰੇ ਕੱਢੋ ਬਾਹਰ।
ਫੌਜੀ ਸਾਹਿਬ ਵੀ ਗਏ ਹੁਣ ਇਹ ਕਰਾਉਣ ਕਰਾਉਣ ਇਹਨਾਂ ਦਾ ਹੱਕ ਬਣਦਾ ਕਰਾਉਣ ਦਾ, ਇਹਨਾਂ ਦਾ ਹੀ ਫੈਸਲਾ ਇਹ।
ਅਸੀਂ ਨੌਕਰੀ ਕਰਕੇ ਆਏ ਹਾਂ, ਅਸੀਂ ਲੋਕਾਂ ਵਾਸਤੇ ਕਰਕੇ ਆਏ ਹਾਂ।
ਸਾਡੇ ਜੇ ਕਿਤੇ ਸਿੰਘ ਦੇ ਹੱਥ ਵੀ ਲਾਤਾ ਫੇਰ ਕਹਿੰਦਾ ਕਹਿੰਦਾ ਪੀਸੀਆਰ ਵਾਲਾ ਸਾਦਿਆ
ਹਾਂ, ਇਹ ਘਰ ਉਜਾੜ ਨਹੀਂ ਰਹੇ। ਹੁਣ ਕਹਿ ਰਹੇ ਨੇ ਕਿ ਪੀਸੀਆਰ ਬੁਲਾਉਣੀ ਆ ਅਸੀਂ।
ਜੇ ਉਰੇ ਸਾਡੇ ਬਈ ਦੇਖ, ਤੁਹਾਨੂੰ ਸਿੱਧੀ ਗੱਲ ਦੱਸਦੇ ਆ ਬਈ, ਜੇ ਸਾਡੇ ਕਿਸੇ ਸਿੰਘ ਨਾਲ ਧੱਕਾ ਹੋਵੇ ਉਰੇ,
ਇਹ ਉਲਟਾ ਸਾਨੂੰ
ਹਾਂ, ਮੇਰੇ ਨਾਲ ਧੱਕਾ ਹੁੰਦਾ ਹੈ।
ਜੇ ਕਿਸੇ ਸਿੰਘ ਦੇ ਸਾਡੇ ਜੇ ਕਿਸੇ ਸਿੰਘ ਦੇ ਹੱਥ ਵੀ ਲਾਤਾ ਫੇਰ ਉਹਦੇ ਬਹੁਤ ਖਤਰਨਾਕ ਕੰਮ ਹੋਊ ਜੀ। ਸਿੱਧੀ ਗੱਲ ਆਪਾਂ ਦੱਸਤੀ, ਕੱਲ ਨੂੰ ਫੇਰ
ਉਲਟਾ ਸਾਨੂੰ ਧਮਕੀਆਂ ਦੇ ਰਹੀ ਆ ਪੁਲਿਸ ਆਣ ਕੇ, ਠੀਕ ਹੈ ਨਾ? ਉਲਟਾ ਸਾਨੂੰ ਧਮਕੀਆਂ ਦੇ ਰਹੀ ਆ ਵੀ ਤੁਸੀਂ ਕਿਹਨਾਂ ਨਾਲ ਧੱਕਾ ਕਰਦੇ ਪਏ ਆ। ਅਸੀਂ ਜਦੋਂ ਕਸ- ਉੱਥੇ ਲਿਖਾ ਕੇ ਆਏ ਐਸਐਚਓ ਕੋਲ, ਸਾਰਾ ਕੁਝ ਆਇਆ। ਹੁਣ ਐਸਐਚਓ ਪੁਲਿਸ ਵਾਲੇ ਆਉਂਦੇ ਆ, ਉਹ ਸਾਡੇ ਨਾਲ ਬੁੜਕ ਬੁੜਕ ਆਉਂਦੇ, ਅਸੀਂ ਪਰਾਂ ਬੈਠੇ, ਫੌਜੀ ਦੇ ਵੀ ਤਿੰਨ ਚਾਰ ਵਾਰੀ ਗਲ ਪਈ ਆ। ਇਹ ਪੰਜਾਬ ਪੁਲਿਸ ਦਾ ਫਰਜ਼ ਨਹੀਂ ਬਣਦਾ ਲੇਡੀਜ਼ ਪੁਲਿਸ ਲਿਆ ਕੇ ਸਿੱਧੀ ਕਰਨ ਦਾ? ਨਹੀਂ, ਇੱਕ ਮਿੰਟ, ਸਾ- ਸਾਡੇ ਵਰਗੀਆਂ ਸਿੰਘਣੀਆਂ ਤੇ ਕੋਈ ਗੱਲ ਹੋਵੇ ਨਾ ਤੇ ਪੰਜਾਬ ਪੁਲਿਸ ਆਣ ਕੇ ਖੁਦ ਸਾਡੇ ਚਪੇੜਾਂ ਮਾਰਦੀ ਆ। ਉਹ ਕੌਮੀ ਇਨਸਾਫ ਮੋਰਚੇ ਦੇ ਧਰਨਾ ਲਾਇਆ ਸੀ, ਆ ਫੁੱਲ ਭਰ ਬੱਚੀ ਦੇ ਪੰਜਾਬ ਪੁਲਿਸ ਨੇ ਆਣ ਕੇ ਰਫਲਾਂ ਦੇ ਫੱਟ ਮਾਰੇ ਸੀ। ਹੁਣ ਮੈਂ ਕਰਦੀ ਇਸ ਮੁੱਦੇ ਤੇ ਸਵਾਲ ਇਹਨਾਂ ਪੰਜਾਬ ਪੁਲਿਸ ਨੂੰ, ਜੇ ਕੀ ਗੱਲ ਸਾਡੇ ਬਰੀ ਤੇ ਪੰਜਾਬ ਪੁਲਿਸ, ਸਾਡੇ ਬਰੀ ਤੇ ਪੰਜਾਬ ਪੁਲਿਸ ਸਾਡੇ ਚਪੇੜੇ ਮਾਰਦੀ ਆ। ਸਾਡੀ ਸੱਤਰ ਸਾਲ ਬਜ਼ੁਰਗ ਦੇ ਵੀ ਚਪੇੜਾਂ ਮਾਰਦੀ ਆ ਪੰਜਾਬ ਪੁਲਿਸ, ਉਹ ਵੀ ਜੈਂਟਸ ਪੁਲਿਸ। ਹੁਣ ਜਿੱਥੇ ਨਜਾਇਜ਼ ਹੁੰਦੀ ਆ, ਹੁਣ ਪੰਜਾਬ ਪੁਲਿਸ ਕਿਉਂ ਨਹੀਂ ਚਪੇੜਾਂ ਮਾਰਦੀ? ਦੱਸੋ ਜਵਾਬ ਮੈਨੂੰ। ਹੈ ਅਸੀਂ ਹੱਕ ਦੇ ਹੱਕ ਤੇ ਖੜੇ ਸੀ, ਸੱਚ ਦੇ ਖੜੇ ਸੀ। ਕੌਮੀ ਇਨਸਾਫ ਮੋਰਚੇ ਤੇ ਕਹਿੰਦੇ ਸੀ ਆਪਣੇ ਜੇਠ ਨੂੰ ਕਹੇ ਇੱਥੋਂ ਘੋੜੇ ਖੋਲ ਕੇ ਲੈ ਜਾ, ਨਹੀਂ ਤੇ ਫਿਰ ਅਸੀਂ ਇੱਥੇ ਇਸੇ ਤਰ੍ਹਾਂ ਤੁਹਾਡਾ ਕੁੱਟ ਕਟਾਪਾ ਕਰਾਂਗੇ। ਸਾਡੇ ਜਾਖਲ ਪੜਾਅ ਦੇ ਉੱਤੇ ਇੰਨੀ ਪੁਲਿਸ ਚੜ ਕੇ ਆ ਗਈ, ਸਿਰਫ ਜੈਂਟਸ ਪੁਲਿਸ, ਲੇਡੀਜ਼ ਪੁਲਿਸ ਨਹੀਂ ਸੀ ਆਈ। ਮੇਰੇ ਵਿੱਚ ਚਪੇੜਾਂ ਮਾਰ ਕੇ ਗਈ, ਮੇਰੀ ਸੱਸ ਨੇ ਚਪੇੜਾਂ ਮਾਰ ਗਈ। ਆ ਜਹੇਦਾਰ ਨੂੰ, ਆ ਜਹੇਦਾਰ ਨੂੰ ਕਾਲੇ ਸ਼ੀਸ਼ੇ ਵਾਲੀ ਗੱਡੀ ਦੇ ਵਿੱਚ, ਆ ਜਹੇਦਾਰ ਨੂੰ ਕਾਲੇ ਸ਼ੀਸ਼ੇ ਵਾਲੀ ਗੱਡੀ ਦੇ ਵਿੱਚ ਬਿਠਾ ਕੇ ਲੈ ਗਏ ਸੀ, ਜਿੱਦਾਂ ਕੜੇ ਬੜੇ
ਹੁਣ ਇਹਨਾਂ ਦਾ ਹੱਕ ਨਹੀਂ ਬਣਦਾ ਜੀ ਉਰੇ।
ਨਾ ਅੱਜ ਵਾਲਾ ਮਸਲਾ ਮਾਤਾ ਜੀ, ਅੱਜ ਵਾਲਾ ਮਸਲਾ
ਖਾੜਕੂ ਨੂੰ ਅੱਤਵਾਦੀ ਨੂੰ ਖੜਨਾ ਹੁੰਦਾ।
ਬਾਬਾ ਜੀ ਇਹਨਾਂ ਨਹੀਂ ਕਰਾਇਆ ਸਾਰਾ ਕੁਝ,
ਉਹੀ ਕਹਿੰਦੀ ਆ, ਉਹੀ ਤਾਂ ਕਹਿੰਦੀ ਮੈਂ।
ਲੇਡੀ ਪੁਲਿਸ ਤਾਂ ਇੱਥੇ ਆਈ ਹੀ ਨਹੀਂ।
ਹੁਣ ਜਿੰਨੀ ਵਾਰੀ ਆਈ ਕੱਲ ਵੀ ਅਸੀਂ ਪਰਸੋਂ ਵੀ ਆਏ, ਰਾਤ ਪੈ ਗਈ ਸਾਨੂੰ, ਅੱਠ ਵੱਜ ਗਏ, ਬਾਰਾਂ ਵਜੇ ਅਸੀਂ ਘਰ ਪਹੁੰਚੇ ਹੈ। ਹੁਣ ਵੀ ਸਾਨੂੰ ਹਨੇਰਾ ਕਰੀ ਜਾਂਦਾ ਆ। ਮਿਸਤਰੀ ਆਏ, ਮਿਸਤਰੀਆਂ ਨੂੰ ਲੱਗਣ ਨਹੀਂ ਦਿੰਦੀ ਫੌਜ ਨੂੰ, ਬੁੜਕ ਬੁੜਕ ਪੈਂਦੀ ਆ। ਇਹ ਪੁਲ ਪੰਜਾਬ ਪੁਲਿਸ ਦਾ ਫਰਜ਼ ਨਹੀਂ ਬਣਦਾ ਲੇਡੀਜ਼ ਪੁਲਿਸ ਲਿਆਣ,
ਆਪ ਹੀ ਗਿਆ ਮਹਾਰਾਜ, ਇਹਨਾਂ ਨੇ ਸਾਰਾ ਕੁਝ ਇੱਟ ਉੱਟ ਮੰਗਾਈ ਵਿਚਾਰੇ ਇਹਨਾਂ ਨੇ
ਹੌਲੀ ਬੋਲ ਇੱਕ ਮਿੰਟ।
ਠੀਕ ਹੈ ਨਾ?
ਇੰਨਾ।
ਲੇਡੀਜ਼ ਪੁਲਿਸ ਲਿਆਣ, ਲੇਡੀਜ਼ ਪੁਲਿਸ ਲਿਆ ਕੇ ਉਹਦੇ ਕੋਲ ਲਫੇੜੇ ਮਰਵਾ ਸਕਦੇ ਆ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅਸੀਂ ਐਸਐਚਓ ਸਾਹਿਬ ਕੋਲੇ ਗਏ ਆ, ਉਹਨਾਂ ਨੇ ਆਪ ਹੀ ਲਿਖਤ ਕਰਾਈ ਵੀ ਕੰਧ ਕਰੋ, ਜਿਹੜਾ ਸਮਾਨ ਆ ਵੰਡਿਆ ਗਿਆ। ਇਹ ਹੁਣ ਕਿਉਂ ਨਹੀਂ ਕਰ ਰਹੇ? ਸੁਣਦੇ ਕਿਉਂ ਨਹੀਂ? ਆਪ ਹੀ ਮੁਲਾਜ਼ਮ ਹੁਣ ਆਏ ਹੋਏ ਨੇ, ਕਰਾ ਦੇਣ ਆਪ ਆ ਕੇ। ਅਸੀਂ ਫੌਜ ਤਾਂ ਹੀ ਸਿੰਘ ਤਾਂ ਉਧਰ ਬੈਠੇ ਆ, ਅਸੀਂ ਕਿਸੇ ਗੱਲ 'ਚ
ਤੁਸੀਂ ਤਾਂ ਵਿੱਚ ਆਏ ਨਹੀਂ।
ਅਸੀਂ ਸਾਰਾ ਪਿੰਡ ਖੜਾ ਜੀ, ਅਸੀਂ ਤਾਂ ਪਰੇ ਬੈਠੇ ਆ।
ਨਹੀਂ ਆਏ ਹੈਗੇ।
ਕੋਈ ਕਹਿ ਦੇਵੇ ਕੈਮਰੇ ਲੱਗੇ ਉਰੇ, ਕਹਿਣ ਕੀ ਗਏ ਇੱਧਰ ਸਿੰਘ
ਕੱਲੇ ਫੌਜੀ ਸਾਹਿਬ ਵੀ ਗਏ ਨੇ, ਹੁਣ ਇਹ ਕਰਾਉਣ ਕਰਾਉਣ ਇਹਨਾਂ ਦਾ ਹੱਕ ਬਣਦਾ ਕਰਾਉਣ ਦਾ, ਇਹਨਾਂ ਦਾ ਹੀ ਫੈਸਲਾ ਇਹ। ਜਿਵੇਂ ਉਹਨਾਂ ਨੇ ਫੈਸਲਾ ਇਹਨਾਂ ਨੂੰ ਆਪ ਲਾਗੂ, ਆਪ ਦਾ ਫੈਸਲਾ ਆਪ ਹੀ ਕਦੇ ਕਹਿੰਦੇ ਮਰ ਜਾਓ ਚਿੜੀ, ਕਦੇ ਜਿਉਂ ਜਾਓ ਚਿੜੀ, ਉਹ ਤਾਂ ਐਂ ਥੋੜੀ ਹੁੰਦੀ ਆ ਗੱਲ। ਜਿਹੜੀ ਗੱਲ ਕਰੇ ਉਹ ਤੇ ਖੜਨਾ ਚਾਹੀਦਾ ਇਹਨਾਂ ਨੂੰ, ਪੰਜਾਬ ਪੁਲਿਸ ਨੂੰ। ਗਲਤ ਹੈ, ਗਲਤੀਆਂ ਆ ਕੇ ਹੁਣ ਕਰਾ ਕੇ ਜਾਣ, ਇਹ ਕਰਾਉਣੀ ਚਾਹੀਦੀ ਇਹਨਾਂ ਨੂੰ ਹੱਕ ਸੱਚ ਤੇ ਤਾਂ ਖੜਨਾ ਚਾਹੀਦਾ ਵੀ ਐ ਐਂ ਕਰਦੇ ਐਂ ਕਰਦੇ।
ਪਰ ਉਲਟੀਆਂ ਧਮਕੀਆਂ ਨਹੀਂ ਦੇਣੀਆਂ ਚਾਹੀਦੀਆਂ ਸਾਡੇ ਸਿੰਘਾਂ ਨੂੰ ਵੀ ਤੁਹਾਡੇ ਤੇ ਅਸੀਂ ਆਹ ਧਾਰਾ ਲਾਵਾਂਗੇ।
ਸਾਨੂੰ ਧਮਕੀ ਦਿੰਦੇ ਜੀ, ਉੱਠਦੇ ਪਰਚੇ ਕਰ ਦਾਂਗੇ।
ਆ ਜਿਹਨੇ ਰਫਲ ਪਾਈ ਆ, ਉਹ ਜਿਹਨੇ ਸਿਕਿਉਰਿਟੀ ਨੇ ਰਫਲ ਪਾਈ ਨਾ, ਉਹ ਧਮਕੀ ਦੇ ਕੇ ਗਿਆ, ਤੁਹਾਡੇ ਤੇ ਪਰਚਾ ਕਰਦਾ ਮੈਂ ਸਾਰੇ।
ਪਰਚੇ ਪੁਰਚੇ ਤੋਂ ਨਹੀਂ ਡਰਦੇ ਅਸੀਂ, ਪਰਚੇ ਮਰਦਾਂ ਦੀ ਹੁੰਦੇ ਜੀ, ਪਰਚਿਆਂ ਤੋਂ ਨਹੀਂ ਡਰਦੇ ਅਸੀਂ।
ਵੀ ਅਸੀਂ ਕੀ ਗਲਤ ਕਰਦੇ ਆ, ਕੀ ਗਲਤ ਕਰਦੇ ਆ ਅਸੀਂ?
ਪਰਚੇ ਮਰਦਾਂ ਦੀ ਹੁੰਦੇ, ਗਿੱਦੜਾਂ ਦੇ ਨਹੀਂ ਪਰਚੇ ਨਹੀਂ ਹੁੰਦੇ।
ਆ ਫੌਜੀ ਗਵਾਹ ਬੈਠਾ ਇਸ ਗੱਲ ਦਾ ਵਿੱਚ।
ਤੈਨੂੰ ਕਿਹੜਾ ਅਸੀਂ ਕੋਈ ਗਲਤ
ਪਤਾ ਕੀ ਗੱਲ ਆ, ਫੌਜਣ ਦੀ ਮਾਂ ਤੇ ਫੌਜੀ ਪਤਾ ਕਿਹੋ ਜਿਹੀ ਜਗ੍ਹਾ ਤੇ ਰਹਿ ਰਿਹਾ ਏਦਾਂ ਥਗੜਿਆ ਕੋਠੀਆਂ ਵਾਲਾ ਹੋ ਕੇ।
ਪੈਸੇ ਲੈ ਲੈ ਬਾਈ ਪੁਲਿਸ ਨੇ। ਅਸੀਂ ਤਾਂ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਕ- ਬਾ- ਚੁੱਪ ਚੁੱਪ।
ਸੁੰਨ ਹੋਇਆ ਖੜਿਆ, ਪੈਸੇ ਖਾਦੇ ਹੋਏ ਨੇ, ਸੁੰਨ ਤਾਂ ਆਪੇ ਹੋਣਾ ਸੀ।
ਬਾਬਾ ਘਮੰਡ ਸਿੰਘ ਖਾਲਸਾ ਉਗਰਾਹਾਂ, ਸੀਪੀਆਈਐਮਐਲ ਲਿਬਰੇਸ਼ਨ, ਮੁਕਤੀ ਮੋਰਚਾ ਪੰਜਾਬ, ਸੰਗਰੂਰ ਜ਼ਿਲ੍ਹੇ ਦੇ ਮੀਤ ਪ੍ਰਧਾਨ ਤੇ ਸੂਬਾ ਕਮੇਟੀ ਮੈਂਬਰ ਆ ਸਾਡੇ ਸਾਹਮਣੇ ਖੜਾ ਐਸਐਚਓ, ਤੇ ਉੱਥੇ ਲਿਖਤ ਹੋ ਕੇ ਆਈ ਹੈ, ਇਹਦੇ ਹੱਥ ਦੇ ਵਿੱਚ ਲਿਖਤ ਹੈ। ਤੇ ਇਹ ਜੇ ਅ- ਸਿੰਘ ਸਾਡੇ ਮ- ਘੱਟੋ ਘੱਟ ਪੱਚੀ ਕਰਮਾਂ ਤੇ ਬੈਠੇ ਨੇ, ਕੋਈ ਹੁਣ ਤੱਕ ਇਹਨਾਂ ਦੇ ਗੇਟ ਕੰਨੀ ਨਹੀਂ ਆਇਆ। ਅਸੀਂ ਕਹਿੰਦੇ ਵੀ ਜਦ ਕੰਧ ਕਢਾਈ ਜਾਵੇ ਜਾਂ ਮਤਲਬ ਸਾਰਾ ਕੁਝ ਕੱਢ ਕੇ ਤਾਂ ਤਾਲਾ ਲਾਇਆ ਜਾਵੇ ਤੇ ਦਫਾ ਚੁਤਾਲੀ ਲਾਈ ਜਾਵੇ। ਕੋਈ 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 ਚੀਜ਼ ਨਹੀਂ ਕੱਢਣੀ, ਜਦੋਂ ਕੰਧ ਕਢਾਓ ਜਾਂ ਇੱਥੇ ਜਿੰਦਾ ਲਾ ਕੇ ਚਾਬੀ ਆਪ ਲੈ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਜੀ ਹੁਣ।